congress ਪ੍ਰਧਾਨ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਕਾਂਗਰਸ ਗੁੱਟਬਾਜ਼ੀ ਤੋਂ ਬਚੇ, ਪਰ ਇਸ ਦੇ ਉਲਟ ਕਾਂਗਰਸ 'ਚ ਬਗਾਵਤ ਹੋ ਰਹੀ ਹੈ। ਬਗਾਵਤ Pratap Singh Bajwa ਜੋ ਪਾਰਟੀ ਦੇ ਪ੍ਰਧਾਨ ਨੇ, ਉਹਨਾਂ ਦੇ ਖਿਲਾਫ ਹੋ ਰਹੀ ਹੈ। ਲੁਧਿਆਣਾ ਦੇ ਅੰਦਰ ਉਹਨਾਂ ਨੂੰ ਘੇਰਿਆ ਗਿਆ। ਸਾਡੇ ਨਾਲ Pratap Singh Bajwa ਨੇ। ਬਾਜਵਾ ਸਾਹਿਬ, ਇਸ ਤਰ੍ਹਾਂ ਕਿਉਂ ਆਗਾ ਕਿ ਤੁਸੀਂ ਲਗਾਤਾਰ ਜ਼ਮੀਨ ਤੇ ਜਾ ਰਹੇ ਹੋ, ਇੱਕ ਧਿਰ ਜਿਹੜੀ ਤੁਹਾਡੀ ਪਾਰਟੀ ਦੇ ਅੰਦਰ ਹੀ ਹੈ ਉਹ ਤੁਹਾਡਾ ਵਿਰੋਧ ਕਰਵਾ ਰਹੀ ਹੈ?
ਤੁਸੀਂ ਮੇਰੇ ਕੁੱਛੜ ਬੈਠੇ ਮੇਰੀ ਦਾੜ੍ਹੀ ਪੁੱਟੀ ਜਾਂਦੇ ਹੋ, ਬਗਾਵਤ ਮੇਰੇ ਖਿਲਾਫ ਕਿੱਥੇ ਸ਼ੁਰੂ ਹੋਈ ਹੈ? ਇਹ ਹਰ ਝੋਨੇ ਦੀ ਫਸਲ ਦੇ ਵਿੱਚ ਤੁਹਾਨੂੰ ਪਤਾ ਨਦੀਨ ਹੁੰਦਾ, ਉਹਨੂੰ ਹਮੇਸ਼ਾ ਚੰਗਾ ਜ਼ਿਮੀਂਦਾਰ ਨਦੀਨ ਨੂੰ ਹੌਲੀ ਹੌਲੀ ਕੱਢਦਾ ਤੇ ਫਸਲ ਚੰਗੀ ਹੁੰਦੀ। ਇਹ ਨਦੀਨ ਹੈ, ਥੋੜਾ ਥੋੜਾ ਹੌਲੀ ਹੌਲੀ ਚੁਣ ਰਹੇ ਆ। ਜੇ
ਸੋ ਲੱਗਦਾ ਨਹੀਂ ਨਦੀਨ ਨੂੰ ਚੁਣਨ 'ਚ ਲੇਟ ਹੋ ਰਹੀ ਹੈ ਕਾਂਗਰਸ, ਨੁਕਸਾਨ ਹੋ ਜੇ ਇਹਦੇ?
ਬਹੁਤ ਟਾਈਮ ਸਿਰ ਫਸਲ ਹਮੇਸ਼ਾ ਜਿਹੜੀ ਹੁੰਦੀ ਹੈ, ਪਹਿਲੇ ਜਿਹੜੀ ਹੈ ਬੀ ਲਾਇਆ ਜਾਂਦਾ, ਫਿਰ ਪਾਣੀ ਦਿੱਤਾ ਜਾਂਦਾ, ਫਿਰ ਉਹਦੇ ਵਿੱਚ ਇਸ ਕਿਸਮ ਦਾ ਨਦੀਨ ਹੁੰਦਾ, ਫਿਰ ਨਦੀਨ ਪੁੱਟਿਆ ਜਾਂਦਾ, ਫਿਰ ਫਸਲ ਹੁੰਦੀ।
ਕਈ ਵਾਰ ਨਦੀਨ ਫਸਲ ਤੋਂ ਵੱਡਾ ਹੋ ਜਾਂਦਾ ਆਮ ਤੌਰ ਤੇ ਜਿਹੜੇ ਬਹੁਤ ਸਾਰੇ ਕਿਸਾਨਾਂ ਦੀ ਫਸਲ।
ਨਹੀਂ, ਉਹ ਤਾਂ ਹੁੰਦਾ ਜੇ ਲੇਟ ਪੁੱਟਿਆ ਜੇ। ਹੁਣ ਟਾਈਮ ਸਿਰ ਪੁੱਟ ਰਹੇ ਹਾਂ, ਟਾਈਮ ਸਿਰ ਪੁੱਟ ਰਹੇ ਹਾਂ, ਨਦੀਨ ਵੱਡਾ ਨਹੀਂ ਹੋਣ ਦਾਂਗੇ।
ਤੁਹਾਡੀ ਲੀਡਰਸ਼ਿਪ ਰਾਹੁਲ ਗਾਂਧੀ ਨੂੰ ਸੀਰੀਅਸ ਕਿਉਂ ਨਹੀਂ ਲੈ ਰਹੀ? ਜਦੋਂ ਰਾਹੁਲ ਗਾਂਧੀ ਕਹਿ ਕੇ ਗਏ ਨੇ ਕਿ ਇਕੱਠੇ ਹੋ, ਉਹਦੇ ਬਾਵਜੂਦ ਇਕੱਠੇ ਨਹੀਂ ਹੋ ਰਹੇ।
ਇਹ ਤੁਹਾਨੂੰ ਨਜ਼ਰ ਆ ਰਿਹਾ, ਪਤਾ ਨਹੀਂ ਜਾਂ ਤਾਂ ਮੈਂ ਤੁਹਾਨੂੰ ਕੋਈ ਐਨਕ ਇਹੋ ਜਿਹੀ ਮੰਗਾ ਕੇ ਦਾਂ ਤੁਹਾਨੂੰ ਜਾਪੇ ਕਿ ਅਸੀਂ ਸਾਰੇ ਇਕੱਠੇ ਹਾਂ। ਕੋਈ ਬੋਲਿਆ ਤੇ ਹੈ ਨਹੀਂ, ਸਾਰੇ ਇਕੱਠੇ ਨੇ।
ਜਿਹੜੇ ਭੈਣ ਭਰਾ ਕਦੇ ਇਕੱਠੇ ਨਹੀਂ ਹੁੰਦੇ ਸੀ, ਦਿੱਲੀ ਦੇ ਅੰਦਰ ਧਰਨਾ ਭੈਣ ਦੇਣ ਚਲੀ ਜਾਂਦੀ ਸੀ, ਉਹ ਭੈਣ ਹੁਣ ਭਰਾ ਨਾਲ ਇਕੱਠੀ ਹੈ।
ਤੇ ਤੁਸੀਂ ਮੇਰੇ ਮਸ਼ਕੂਰ ਨਹੀਂ ਕਿ ਜਿਹੜੇ ਕਦੀ ਇਕੱਠੇ ਨਹੀਂ ਸੀ ਹੁੰਦੇ ਉਹ ਮੈਂ ਇਕੱਠੇ ਕਰ ਦਿੱਤੇ ਨੇ, ਕਿਉਂਕਿ ਉਸੇ ਭੈਣ ਨੇ ਕਿਹਾ ਕਿ ਇੱਕ ਵੱਡਾ ਤੇ ਇੱਕ ਛੋਟਾ ਵੀਰ ਹੈ।
ਭੈਣ ਕਿਤੇ ਨਾ ਹੋਵੇ ਨਾ ਕਿ ਵੱਡੇ ਦੇ ਨਾਲ ਹੀ ਅੱਗੇ ਕਈ ਵੱਡੇ ਨੂੰ ਅੱਗੇ ਵਧਾਓ, ਛੋਟੇ ਨੂੰ ਫਿਰ ਦੇਖ ਲਾਂਗੇ।
ਨਹੀਂ, ਕੋਈ ਗੱਲ ਨਹੀਂ, ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਕਦੀ ਭੈਣ ਦੀ ਨਜ਼ਰ ਜਿਹੜੀ ਹੈ ਉਹ ਕੁੱਲੀ ਨਹੀਂ ਹੋ ਸਕਦੀ।
ਤੁਹਾਨੂੰ ਲੱਗਦਾ ਇੱਕ ਗੱਲ ਸੀਰੀਅਸਲੀ ਕਿ ਐਕਸ਼ਨ ਇੱਕ ਸਟਰੋਂਗ
ਐਂਡ ਹਮੇਸ਼ਾ ਇੱਕ ਹੋਰ ਮੈਂ ਤੁਹਾਨੂੰ ਦੱਸਾਂ, ਹਮੇਸ਼ਾ ਭੈਣਾਂ ਤੇ ਮਾਂ ਜਿਹੜੀ ਹੈ, ਛੋਟਾ ਜਿਹੜਾ ਹੁੰਦਾ ਉਹਦੇ ਵੱਲ ਵਿਸ਼ੇਸ਼ ਤੌਰ ਜ਼ਿਆਦਾ ਪਿਆਰ ਹੁੰਦਾ ਹੈ।
ਕਿਤੇ ਪੰਜਾਬ ਦੇ ਅੰਦਰ ਇਹ ਨਾ ਹੋਵੇ 2017 ਚ ਬੀਜੇਪੀ ਅਲਟਰਨੇਟ ਹੋ ਜੇ?
ਬਿਲਕੁਲ ਤੁਸੀਂ ਫਿਕਰ ਨਾ ਕਰੋ, ਬੀਜੇਪੀ ਤੇ ਸਾਰੀ ਉਮਰ ਲੜਦੀ ਰਹੇ ਤਾਂ ਵੀ ਆਲਟਰਨੇਟਿਵ ਨਹੀਂ ਬਣਾ ਪਾਉਂਦੀ। 10% ਸਾਰਾ ਵੋਟ ਹੈ ਉਹਨਾਂ ਕੋਲ।
ਕਾਂਗਰਸ ਦੇ ਪ੍ਰਧਾਨ Pratap Singh Bajwa ਜਿਹੜੇ ਕਹਿ ਰਹੇ ਨੇ ਕਿ ਜੋ ਵੀ ਅੰਦਰ ਗੁੱਟਬਾਜ਼ੀ ਚੱਲ ਰਹੀ ਹੈ ਉਹਦੇ ਉੱਤੇ ਵੀ ਰਾਹਤ ਕਾਂਗਰਸ ਨੂੰ ਮਿਲੇਗੀ ਆਉਣ ਵਾਲੇ ਦਿਨਾਂ ਦੇ ਅੰਦਰ, ਔਰ ਉਹਨਾਂ ਨੂੰ ਲੱਗਦਾ ਹੈਗਾ ਕਿ 2017 ਦੇ ਲਈ ਕਾਂਗਰਸ ਆਪਣਾ ਸਫ਼ਰ ਤੈਅ ਕਰਦੀ ਹੋਈ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇਗੀ। ਇਹ ਆਉਣ ਵਾਲੇ ਨਤੀਜੇ 2017 ਦੇ ਦੱਸਣਗੇ ਕਿ ਕਾਂਗਰਸ ਵਿਧਾਨ ਸਭਾ ਵੱਲ ਜਾਂਦੀ ਹੈ ਜਾਂ ਫਿਰ ਵਿਰੋਧੀ ਧਿਰ ਦੇ ਅੰਦਰ ਆ ਕੇ ਬੈਠਦੀ ਹੈ।